ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੀ ਅੱਜ ਦੀ ਪਿਆਰੀ ਜਿਹੀ ਸਟੋਰੀ ਦੇ ਵਿੱਚ, ਜਿਸ ਦਾ ਨਾਮ ਹੈਗਾ ਜੀ ਹਾਥੀ ਮਾਰ ਜਾਨਵਰ, ਜਿਸ ਦਾ ਨਾਮ ਹੈਗਾ ਜੀ ਹਾਥੀ ਮਾਰ ਜਾਨਵਰ। ਇੱਕ ਵਾਰ ਇੱਕ ਜੰਗਲ ਦੇ ਵਿੱਚ ਨਾ ਹਾਥੀ ਮਰਿਆ ਹੁੰਦਾ ਹੈ, ਤਾਂ ਉਸ ਨੂੰ ਗਿੱਦੜ ਜਿਹੜਾ ਖਾਣ ਡਿਆ ਹੁੰਦਾ ਹੈ। ਠੀਕ ਹੈ, ਹਾਥੀ ਜਿਹੜਾ ਮਰਿਆ ਹੁੰਦਾ, ਗਿੱਦੜ ਉਸ ਨੂੰ ਖਾਂਦਾ ਹੈ ਅਤੇ ਖਾਂਦਿਆਂ ਖਾਂਦਿਆਂ ਹਾਥੀ ਨੂੰ ਜਿਹੜਾ ਗਿੱਦੜ ਦਾ ਮੂੰਹ ਸਾਰਾ ਲਹੂ ਦੇ ਨਾਲ ਲਿੱਬੜ ਜਾਂਦਾ ਹੈ। ਉਸ ਦੀ ਕੋਈ ਵੀ ਜਿਹੜੀ ਪਛਾਣ ਨਹੀਂ ਸੀ ਹੁੰਦੀ ਵੀ ਇਹ ਕਿਹੜਾ ਜਾਨਵਰ ਹੈ। ਉੱਥੋਂ ਇੱਕ ਸ਼ੇਰ ਅਤੇ ਸ਼ੇਰਨੀ ਆਪਣੇ ਬ ਬੱਚਿਆਂ ਦੇ ਨਾਲ ਆ ਰਹੇ ਸਨ। ਉਹਨਾਂ ਨੇ ਦੇਖਿਆ ਹਾਥੀ ਮਰਿਆ ਪਿਆ, ਕੋਈ ਜਾਨਵਰ ਉਸ ਨੂੰ ਖਾ ਰਿਹਾ। ਕਿਉਂ ਨਾ ਹੋਵੇ ਅਸੀਂ ਵੀ ਥੋੜ੍ਹਾ ਥੋੜ੍ਹਾ ਮਾਸ ਖਾ ਲਈਏ, ਆਪਣੇ ਬੱਚਿਆਂ ਨੂੰ ਵੀ ਮਾਸ ਖਵਾ ਦਈਏ। ਪਰ ਉਹਨਾਂ ਨੂੰ ਇਹ ਸੋਚਿਆ, ਪਰ ਇਹ ਜਿਹੜਾ ਮਰਿਆ ਪਿਆ ਹਾਥੀ, ਇਹਨੂੰ ਖਾਣ ਕੌਣ ਡਿਆ, ਇਹ ਕਿਹੜਾ ਜਾਨਵਰ ਹੈ? ਸ਼ੇਰ ਨੇ ਬੜੀ ਦਲੇਰੀ ਕੀਤੀ, ਹਿੰਮਤ ਨਾਲ ਉਸ ਜਾਨਵਰ ਦੇ ਨੇੜੇ ਗਿਆ, ਕਹਿਣ ਲੱਗਾ, ਜੇ ਅਸੀਂ ਵੀ ਥੋੜ੍ਹਾ ਜਿਹਾ ਮਾਸ ਖਾ ਲਈਏ ਅਤੇ ਆਪਣੇ ਬੱਚਿਆਂ ਨੂੰ ਵੀ ਅਸੀਂ ਮਾਸ ਖਵਾ ਦਈਏ ਹਾਥੀ ਦਾ, ਤੁਹਾਨੂੰ ਕੋਈ ਪਰਵਾਹ ਤਾਂ ਨਹੀਂ ਹੋਊਗੀ? ਹਾਥੀ ਮਾਰ ਜਾਨਵਰ ਯਾਨੀ ਕਿ ਗਿੱਦੜ ਕਹਿਣ ਲੱਗਾ, ਕੋਈ ਪਰਵਾਹ ਨਹੀਂ। ਉਹਨੇ ਬੜੇ ਰੋਹਬ ਨਾਲ ਕਿਹਾ, ਕੋਈ ਪਰਵਾਹ ਨਹੀਂ, ਆਪਾਂ ਹੋਰ ਹਾਥੀ ਹੁਥੀ ਜਿਹੜਾ ਮਾਰ ਲਵਾਂਗੇ, ਤੁਸੀਂ ਖਾਓ ਖਾਓ। ਚਲੋ ਜੀ, ਸ਼ੇਰ ਅਤੇ ਸ਼ੇਰਨੀ ਨੇ ਹਾਥੀ ਦਾ ਮਾਸ ਖਾਧਾ ਅਤੇ ਆਪਣੇ ਬੱਚਿਆਂ ਨੂੰ ਵੀ ਖਵਾਇਆ। ਬਾਅਦ ਵਿੱਚ ਉਹ ਸੋਚਣ ਲੱਗੇ ਸ਼ੇਰ ਅਤੇ ਸ਼ੇਰਨੀ, ਕਿਉਂ ਨਾ ਆਪਾਂ ਹਾਥੀ ਮਾਰ ਜਾਨਵਰ ਨਾਲ ਰਿਸ਼ਤੇਦਾਰੀ ਗੰਢ ਲਈਏ। ਅਤੇ ਉਹਨਾਂ ਨੇ ਸ਼ੇਰ ਨੇ ਉਹਨੂੰ ਪੁੱਛਿਆ, ਹਾਥੀ ਮਾਰ ਜਾਨਵਰ, ਅਸੀਂ ਤੇਰੇ ਨਾਲ ਇੱਕ ਰਿਸ਼ਤੇਦਾਰੀ ਪਾਉਣਾ ਚਾਹੁੰਦੇ ਹਾਂ, ਤੇਰੀ ਕੀ ਸਲਾਹ ਹੈ? ਉਹ ਕਹਿੰਦਾ, ਜਿਵੇਂ ਤੁਹਾਡੀ ਮਰਜ਼ੀ। ਉਹ ਕਹਿੰਦੇ, ਚਲੋ ਠੀਕ ਹੈ, ਅੱਠਾਂ ਦਿਨਾਂ ਨੂੰ ਤੂੰ ਸਾਡੇ ਘਰ ਜੰਝ ਲੈ ਕੇ ਆ ਜਾਵੀਂ। ਇੰਨੀ ਗੱਲ ਕਹਿ ਕੇ ਸ਼ੇਰ ਅਤੇ ਸ਼ੇਰਨੀ ਜੰਗਲ ਵੱਲ ਤੁਰ ਪੈਂਦੇ ਨੇ ਅਤੇ ਜਿਹੜਾ ਗਿੱਦੜ ਹਾਥੀ ਮਾਰ ਜਾਨਵਰ ਹੈ, ਉਹ ਆਪਣੇ ਘੋਰਨੇ ਵਿੱਚ ਜਾ ਕੇ ਵੜ ਜਾਂਦਾ ਹੈ। ਜਾ ਕੇ ਆਪਣੇ ਸਾਰੇ ਹੀ ਗਿੱਦੜਾਂ ਨੂੰ ਇਕੱਠਾ ਕਰ ਲੈਂਦਾ ਹੈ, ਦੋਸਤਾਂ ਮਿੱਤਰਾਂ ਨੂੰ, ਅਤੇ ਜਾ ਕੇ ਕਹਿੰਦਾ ਹੈ, ਚਲੋ ਬਈ ਜੰਝ ਜਾਨ ਚੜ੍ਹਨ ਲਈ ਤਿਆਰ ਹੋ ਜਾਓ, ਲੀੜੇ ਲੂੜੇ ਸਵਾ ਲਓ, ਤੁਸੀਂ ਬਰਾਤ ਜਾਣਾ ਹੈ। ਅਤੇ ਸਾਰੇ ਗਿੱਦੜ ਕਹਿਣ ਲੱਗੇ, ਤੂੰ ਦੱਸ ਤਾਂ ਦੇ ਕਿਹਦੇ ਘਰ ਟੁਕਣਾ ਹੈ? ਉਹ ਕਹਿੰਦਾ, ਸ਼ੇਰਾਂ ਦੇ ਘਰੇ ਆਪਾਂ ਜਾਣਾ। ਅਤੇ ਸਾਰੇ ਗਿੱਦੜ ਡਰ ਗਏ ਅਤੇ ਕਹਿਣ ਲੱਗੇ, ਅਸੀਂ ਨਹੀਂ ਤੇਰੇ ਨਾਲ ਜਾਣਾ, ਜੰਝ ਜਾਣਾ। ਬੜਾ ਜ਼ੋਰ ਲਾਇਆ ਗਿੱਦੜ ਨੇ, ਬੜਾ ਹੀ ਸਮਝਾਇਆ, ਆਖਰਕਾਰ ਕੋਈ ਵੀ ਜਿਹੜਾ ਹੈ ਗਿੱਦੜ ਦੇ ਜੰਝ ਜਾਣ ਲਈ ਤਿਆਰ ਨਾ ਹੋਇਆ। ਜਦੋਂ ਅੱਠ ਦਿਨ ਬੀਤੇ ਤਾਂ ਜਿਹੜਾ ਗਿੱਦੜ ਹਾਥੀ ਮਾਰ ਜਾਨਵਰ ਸੀ, ਉਹ ਆਪਣੇ ਆਪ ਹੀ ਸਿਹਰਾ ਲਾ ਕੇ ਜੰ ਸ਼ੇਰਾਂ ਦੇ ਘਰੇ ਜਾ ਵੜਿਆ ਅਤੇ ਉਹ ਜਿਹੜੇ ਸ਼ੇਰ ਸੀ ਵੇਖ ਕੇ ਹੈਰਾਨ ਹੋ ਕੇ ਕਹਿਣ ਲੱਗੇ, ਹਾਥੀ ਮਾਰ ਜਾਨਵਰ, ਤੇਰੀ ਬਰਾਤ ਕਿੱਥੇ ਆ? ਉਹ ਕਹਿੰਦਾ, ਜੀ ਰਸਤੇ ਦੇ ਵਿੱਚ ਨਾ ਦਰਿਆ ਬਹੁਤ ਚੜ੍ਹਿਆ ਹੋਇਆ ਸੀ ਅਤੇ ਜਿਸ ਕਰਕੇ ਮੇਰੇ ਸਾਰੇ ਬਰਾਤੀ ਜਿਹੜੇ ਜੰਝ ਵਾਲੇ ਰੁੜ੍ਹ ਗਏ। ਮੈਂ ਇੱਕ ਤਗੜਾ ਸੀ, ਜਿਸ ਕਰਕੇ ਮੈਂ ਇਕੱਲਾ ਹੀ ਬਚ ਗਿਆ। ਚਲੋ ਕੋਈ ਨਾ, ਪਿੱਛੇ ਆਉਂਦੇ ਹੋਣਗੇ, ਤੁਸੀਂ ਮੈਨੂੰ ਫੇਰੇ ਦਿਓ।
ਸ਼ੇਰਾਂ ਨੇ ਆਪਣੀ ਧੀ ਦਾ ਰਿਸ਼ਤਾ ਗਿੱਦੜ ਦੇ ਨਾਲ ਕਰ ਦਿੱਤਾ ਤੇ ਫੇਰੇ ਦੇ ਦਿੱਤੇ। ਗਿੱਦੜ ਸ਼ੇਰਨੀ ਨੂੰ ਲੈ ਕੇ ਆਪਣੇ ਘਰੇ ਆ ਜਾਂਦਾ ਹੈ। ਕੁਝ ਦਿਨ ਬੀਤਦੇ ਆ, ਸ਼ੇਰਨੀ ਕਹਿੰਦੀ, ਹਾਥੀ ਮਾਰ ਜਾਨਵਰ, ਤੂੰ ਘਰੇ ਵਿਹਲਾ ਬੈਠਾ ਰਹਿੰਦਾ, ਕੋਈ ਕੰਮ ਧੰਦਾ ਕਰ ਲਿਆ ਕਰ, ਮੈਂ ਤਾਂ ਮਰ ਚੱਲੀ ਹਾਂ ਭੁੱਖੀ ਪਾਣੀ, ਜਿੱਦਾਂ ਦੀ ਤੇਰੇ ਘਰ ਵਿਆਹ ਕੇ ਆਈ ਹੋਈ ਹਾਂ, ਜਾਂ ਕੋਈ ਜਾਨਵਰ ਦਾ ਸ਼ਿਕਾਰ ਹੀ ਕਰ ਲਿਆ। ਉਹ ਕਹਿੰਦਾ, ਅੱਛਾ, ਇੰਨੀ ਕੁ ਹੀ ਗੱਲ ਹੈ। ਤੇ ਉਹ ਜਾਂਦਾ ਜੀ, ਹੱਡਾ ਰੋੜੀ ਨੂੰ ਚਲਾ ਜਾਂਦਾ ਹੈ ਗਿੱਦੜ ਤੇ ਜਾ ਕੇ ਸੁੱਕੇ ਸਿੰਗ ਲੈ ਆਉਂਦਾ ਹੈ। ਜਦੋਂ ਲੈ ਕੇ ਆਉਂਦਾ ਤਾਂ ਸ਼ੇਰਨੀ ਕਹਿੰਦੀ, ਆਹ ਕੀ ਲੈ ਕੇ ਆਇਆ? ਉਹ ਕਹਿੰਦਾ, ਅੱਜ ਬਹੁਤ ਹੀ ਵੱਡਾ ਜਾਨਵਰ ਸੀ, ਉਹਦੇ ਉੱਤੇ ਮੈਂ ਹਮਲਾ ਕੀਤਾ, ਹਮਲਾ ਕਰਦਿਆਂ ਉਹਨੇ ਵੀ ਜ਼ੋਰ ਲਗਾਇਆ ਤੇ ਮੈਂ ਵੀ ਜ਼ੋਰ ਲਗਾਇਆ ਤੇ ਉਹਦੇ ਹੱਥ ਮੇਰੇ ਜਿਹੜੇ ਸਿੰਗ ਸੀ ਉਹਦੇ ਹੱਥ ਮੇਰੇ ਹੱਥ 'ਚ ਰਹਿ ਗਏ। ਅਗਲੇ ਦਿਨ ਫੇਰ ਸ਼ੇਰਨੀ ਕਹਿੰਦੀ, ਹਾਥੀ ਮਾਰ ਜਾਨਵਰ, ਜਾਓ ਜਾ ਕੇ ਕੋਈ ਸ਼ਿਕਾਰ ਸ਼ਕੂਰ ਕਰ ਲਿਆਓ, ਬਹੁਤ ਦਿਨ ਹੋ ਗਏ ਮੈਨੂੰ ਭੁੱਖ ਲੱਗੀ ਹੈ। ਤੇ ਉਹ ਜਾਂਦਾ ਸੁੱਕ ਹੱਡਾ ਰੋੜੀ 'ਚ ਫੇਰ ਜਾਂਦਾ ਤੇ ਸੁੱਕੀ ਲੱਤ ਜਿਹੜੀ ਚੱਕ ਲਿਆਉਂਦਾ ਤੇ ਕਹਿੰਦੀ, ਅੱਜ ਆਹ ਕੀ ਲੈ ਕੇ ਆਇਆ? ਉਹ ਕਹਿੰਦੇ, ਅੱਜ ਮੈਂ ਫੇਰ ਜਾਨਵਰ 'ਤੇ ਹਮਲਾ ਕੀਤਾ ਸੀ, ਉਹ ਬਚ ਗਿਆ, ਪਰ ਉਹਦੀ ਲੱਤ ਮੇਰੇ ਕੋਲੇ ਰਹਿ ਗਈ, ਬਚ ਗਈ। ਤੇ ਉਹ ਇੱਦਾਂ ਕਈ ਦਿਨ ਤੇ ਕਈ ਮਹੀਨੇ ਲੰਘਦੇ ਗਏ ਤੇ ਉਹ ਬਹਾਨੇ ਬਣਾਉਂਦਾ ਰਿਹਾ। ਆਖਰਕਾਰ ਕਰਦਿਆਂ ਕਰਾਉਂਦਿਆਂ ਨੂੰ ਉਹਨਾਂ ਦੇ ਘਰੇ ਦੋ ਬੱਚਿਆਂ ਨੇ ਜਨਮ ਲਿਆ। ਤਾਂ ਜਦੋਂ ਜਨਮ ਲਿਆ ਤੇ ਉਹ ਕਾਫੀ ਵੱਡੇ ਹੋਏ ਤਾਂ ਸ਼ੇਰਨੀ ਕਹਿੰਦੀ, ਹਾਥੀ ਮਾਰ ਜਾਨਵਰ, ਬੱਚਿਆਂ ਨੂੰ ਜੰਗਲ ਦੇ ਵਿੱਚ ਲੈ ਜਾਇਆ ਕਰੋ, ਇਹ ਵੀ ਸ਼ਿਕਾਰ ਸ਼ਕੂਰ ਖੇਡਣਾ ਸਿੱਖ ਜਾਣਗੇ, ਹਾਥੀ ਮਾਰਨਾ ਇਹਨਾਂ ਨੂੰ ਵੀ ਸਿਖਾ ਦਿਓ। ਉਹ ਕਹਿੰਦਾ, ਠੀਕ ਹੈ। ਅਗਲੇ ਦਿਨ ਹੀ ਗਿੱਦੜ ਆਪਣੇ ਬੱਚਿਆਂ ਨੂੰ ਲੈ ਕੇ ਸ਼ਿਕਾਰ ਖ ਸਿਖਾਉਣ ਲਈ ਲੈ ਜਾਂਦਾ ਹੈ ਤੇ ਰਸਤੇ 'ਤੇ ਜਦੋਂ ਖੂਹ ਆਉਂਦਾ ਹੈ, ਉੱਥੇ ਜਾ ਕੇ ਸੋਚਦਾ ਹੈ, ਇਹ ਬੱਚੇ ਤਾਂ ਸ਼ੇਰਾਂ ਦੇ ਨੇ, ਸ਼ੇਰਨੀ ਦੇ, ਜਦੋਂ ਇਹ ਵੱਡੇ ਹੋਏ ਕਿਤੇ ਇਹ ਮੈਨੂੰ ਹੀ ਨਾ ਮਾਰ ਦੇਣ, ਕਿਉਂ ਨਾ ਮੈਂ ਪਹਿਲਾਂ ਇਹਨਾਂ ਨੂੰ ਹੀ ਮਾਰ ਮੁਕਾਵਾਂ। ਉਹਦੇ ਮਨ ਦੇ ਵਿੱਚ ਆਇਆ। ਜਦੋਂ ਉਹਨੇ ਖੂਹ ਦੇ ਵਿੱਚ ਗਏ, ਬੱਚਿਆਂ ਨੂੰ ਲੈ ਕੇ ਗਿਆ, ਉਹ ਕਹਿੰਦਾ, ਪੁੱਤਰੋ, ਜਦੋਂ ਮੈਂ ਕਵਾਂਗਾ ਨਾ ਹੰਬੜੇ ਤੇ ਤੁਸੀਂ ਖੂਹ ਦੇ ਪਰਲੇ ਪਾਸੇ ਜਾਣਾ, ਜਦੋਂ ਮੈਂ ਕਹੂੰਗਾ ਫੇਰ ਹੰਬੜੇ ਤੇ ਤੁਸੀਂ ਖੂਹ ਦੇ ਵਾਪਸ ਉਨੀ ਪੈਰੀ ਵਾਪਸ ਆਉਣਾ ਹੈ, ਇੱਦਾਂ ਤੁਸੀਂ ਆਪ ਜਾਣ ਆਉਣ ਕਰਨ। ਉਹ ਕਰਦਾ ਰਿਹਾ ਤੇ ਜਿਹੜੇ ਬੱਚੇ ਸੀ ਉਹ ਕਰਦੇ ਰਹੇ, ਪਰ ਮਨ ਦੇ ਵਿੱਚ ਬੱਚਿਆਂ ਦੇ ਡਰ ਪੂਰਾ ਬੈਠ ਚੁੱਕਾ ਸੀ, ਕਿਤੇ ਅਸੀਂ ਖੂਹ ਦੇ ਵਿੱਚ ਡਿੱਗ ਨਾ ਜਾਈਏ। ਡਰ ਦੇ ਮਾਰਿਆਂ ਜਿਹੜੇ ਸੀ ਬੱਚੇ ਦਿਨ ਪਰ ਦਿਨ ਸੁੱਕਦੇ ਜਾਂਦੇ ਤੇ ਸ਼ੇਰਨੀ ਕਹਿ ਸੋਚਣ ਲੱਗੀ, ਮੇਰੇ ਬੱਚਿਆਂ ਨੂੰ ਕੀ ਹੁੰਦਾ ਜਾਂਦਾ, ਇਹ ਸੁੱਕਦੇ ਕਿਉਂ ਜਾਂਦੇ ਨੇ? ਆਖਰਕਾਰ ਉਹ ਸੋਚਦੀ ਹੈ, ਮੈਂ ਮਗਰ ਜਾਂਦੀ ਹਾਂ, ਵੇਖਦੀ ਹਾਂ ਹਾਥੀ ਮਾਰ ਜਾਨਵਰ ਇਹਨਾਂ ਨੂੰ ਜਿਹੜੀ ਸਿੱਖਿਆ ਕਿਹੜੀ ਦਿੰਦਾ ਹੈ। ਚਲੋ ਜੀ, ਚੋਰੀ ਚੋਰੀ ਹਾਥੀ ਮਾਰ ਜਾਨਵਰ ਤੇ ਬੱਚਿਆਂ ਦੇ ਨਾਲ ਜੰਗਲ 'ਚ ਚਲੀ ਜਾਂਦੀ ਹੈ। ਜਦੋਂ ਦੇਖਦੀ ਹੈ ਵੀ ਹਾਥੀ ਮਾਰ ਜੰਗਲ ਤਾਂ ਖੂਹ ਟਪਾਈ ਜਾਂਦਾ ਮੇਰੇ ਬੱਚਿਆਂ ਨੂੰ, ਕਦੀ ਉੱਧਰ ਟਪਾਉਂਦਾ, ਕਦੀ ਉੱਧਰ ਟਪਾਉਂਦਾ ਹੈ, ਇਹ ਤਾਂ ਮੇਰੇ ਬੱਚਿਆਂ ਨੂੰ ਮਾਰਨਾ ਚਾਹੁੰਦਾ ਹੈ। ਕਰਦੇ ਕਰਾਉਂਦੇ ਜੀ ਜਦੋਂ ਉਹ ਘਰੇ ਆਈ ਤਾਂ ਸ਼ੇਰਨੀ ਰੁੱਸ ਕੇ ਪੇਕੇ ਚਲੀ ਗਈ। ਜਾ ਕੇ ਕਹਿੰਦੀ ਹੈ, ਤੁਸੀਂ ਮੈਨੂੰ ਕਿਹੜੇ ਔਂਤਰੇ ਦੇ ਲੜ ਲਾ ਦਿੱਤਾ?
ਲੜ ਲਾ ਦਿੱਤਾ। ਤਾਂ ਉਹ ਕਹਿੰਦੇ, ਕੋਈ ਗੱਲ ਨਹੀਂ, ਆਪਾਂ ਪਤਾ ਕਰਦੇ ਇਹਦੀ ਜਾਤ ਕੀ ਹੈ। ਜਦੋਂ ਉਹ ਸ਼ੇਰ ਸ਼ੇਰਨੀ ਆਪਣੇ ਮਾਂ-ਬਾਪ ਦੇ ਨਾਲ ਆਉਂਦੀ ਅਤੇ ਗਿੱਦੜ ਨੂੰ ਪੁੱਛਦੇ ਨੇ, ਹਾਥੀ ਮਾਰ ਜਾਨਵਰ, ਤੇਰੀ ਜਾਤ ਕੀ? ਉਹ ਕਹਿੰਦਾ, ਮੈਂ ਕਿਸੇ ਨੂੰ ਆਪਣੀ ਜਾਤ ਨਹੀਂ ਦੱਸਦਾ। ਉਹ ਫਿਰ ਆਉਂਦੇ ਨੇ, ਕਹਿੰਦੇ ਆ, ਬਈ ਤੂੰ ਦੱਸ ਤੇਰੀ ਜਾਤ ਕੀ? ਉਹ ਕਹਿੰਦਾ ਕੱਤੋ, ਉਹ ਸਾਰੇ ਪਾਸੇ ਪਹਿਲਾਂ ਨਿਗਾਹ ਮਾਰਦਾ, ਕੋਈ ਵੀ ਜਿਹੜੀ ਫਸਲ ਨਹੀਂ ਹੋਈ ਹੁੰਦੀ। ਉਹ ਕਹਿੰਦਾ, ਜੀ ਕੱਤੋ ਦਾ ਮਹੀਨਾ ਚੱਲਦਾ, ਮੈਂ ਵਿਸਾਖ ਮਹੀਨੇ 'ਚ ਆਪਣੀ ਜਿਹੜੀ ਜਾਤ ਜਿਹੜੀ ਤੁਹਾਨੂੰ ਦੱਸਾਂਗਾ। ਚਲੋ ਠੀਕ ਹੈ, ਕਹਿੰਦਾ। ਜਦੋਂ ਵਿਸਾਖ ਦਾ ਮਹੀਨਾ ਆਉਂਦਾ ਹੈ ਜੀ, ਤਾਂ ਸ਼ੇਰ ਅਤੇ ਆਪਣੇ ਬੱਚਿਆਂ ਸ਼ੇਰਨੀ ਜਿਹੜੀ ਫੇਰ ਆਉਂਦੇ ਜਾਤ ਪੁੱਛਣ। ਉਹ ਕਹਿੰਦੇ, ਹੁਣ ਤਾਂ ਵਿਸਾਖ ਦਾ ਮਹੀਨਾ ਆ ਗਿਆ, ਤੂੰ ਹੁਣ ਆਪਣੀ ਜਾਤ ਹੀ ਦੱਸ ਦੇ ਤੇਰੀ ਕਿਹੜੀ ਏ। ਉਹ ਕਹਿੰਦਾ ਵੀ ਮੈਂ ਉੱਚੇ ਟਿੱਬੇ 'ਤੇ ਜਾ ਕੇ ਆਪਣੀ ਜਾਤ ਦੱਸਦਾ ਹੁੰਦਾ। ਚਲੋ ਜੀ, ਉਹ ਕਹਿੰਦੇ, ਠੀਕ ਹੈ, ਤੂੰ ਉੱਚੇ ਟਿੱਬੇ ਚੜ੍ਹ ਜਾ ਅਤੇ ਆਪਣੀ ਜਾਤ ਉੱਥੇ ਜਾ ਕੇ ਦੱਸ ਦੇ। ਜਿਵੇਂ ਜੀ ਸ਼ੇਰ ਮਾਰ ਜਾਨਵਰ ਜਿਹੜਾ ਗਿੱਦੜ ਏ, ਉਹ ਉੱਚੇ ਟਿੱਬੇ 'ਤੇ ਚੜ੍ਹ ਜਾਂਦਾ ਅਤੇ ਸਾਰੇ ਪਾਸੇ ਦੇਖਦਾ ਵੀ ਥਾਵਾਂ ਮੈਨੂੰ ਲੁਕਣ ਨੂੰ ਬਹੁਤ ਸਾਰੀਆਂ ਬਥੇਰੀਆਂ ਹਨ। ਤਾਂ ਉਹ ਉੱਚੀ ਉੱਚੀ ਕੂਕਣਾ ਸ਼ੁਰੂ ਕਰ ਦਿੰਦਾ ਹੈ। ਇੱਥੋਂ ਸ਼ੇਰਾਂ ਨੂੰ ਪਤਾ ਲੱਗ ਜਾਂਦਾ ਇਹ ਤਾਂ ਗਿੱਦੜ ਹੈ। ਇਹ ਜਦੋਂ ਉਸ ਨੂੰ ਹਮਲਾ ਕਰਨ ਲਈ ਉਹਦੇ ਮਗਰ ਭੱਜਦੇ ਅਤੇ ਗਿ ਗਿੱਦੜ ਸਾਰੇ ਆ ਰੂਹਾਂ ਜਿਹੜੀਆਂ ਟੱਪ ਜਾਂਦੇ ਅਤੇ ਬਚ ਕੇ ਭੱਜ ਜਾਂਦੇ। ਇਹ ਸੀ ਜੀ ਸਟੋਰੀ the and. ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨਵੀਂ ਤੇ ਪਿਆਰੀ ਜਿਹੀ ਸਟੋਰੀ ਦੇ ਨਾਲ। ਬਾਏ ਬਾਏ ਜੀ ਸਾਰਿਆਂ ਨੂੰ।